ਸਾਈਕਲ ਨਹੀਂ ਮੇਰੇ ਕੋਲੋਂ ਚੱਲਦਾ, ਹੌਲੀ ਹੌਲੀ ਚਲਾਉਂਦੀ ਹਾਂ ਨਾ, ਬਿਮਾਰ ਹਾਂ। ਚ ਆ ਜੀ ਬੇਟੀ ਮੇਰੀ, ਬੇਟਾ ਮੇਰਾ 11ਵੀਂ 'ਚ ਆ ਜੀ।
ਤੇ ਹਸਬੰਡ?
ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਚੱਲ ਫਿਰ ਨਹੀਂ ਪਾਉਂਦੇ?
ਹਾਂਜੀ, ਨਹੀਂ, ਚੱਲ ਪੈਂਦੀ ਹਾਂ, ਪੌੜੀ ਨਾਲ ਤੁਰਦੀ ਹਾਂ ਮੈਂ ਹੌਲੀ ਹੌਲੀ।
ਕੀ ਮਤਲਬ ਕੀ ਹੋਇਆ ਕੀ ਹੈ ਲੱਤ ਨੂੰ?
ਪੋਲੀਓ ਹੋਇਆ ਜੀ, ਲੱਤ ਮੇਰੀ ਖਰਾਬ ਆ ਇੱਕ। ਹੋਰ ਦਾ ਆ, ਉਹਨਾਂ ਨੂੰ ਮੈਨੂੰ ਚਲਾਉਣ ਵਾਸਤੇ ਦਿੱਤਾ ਆ। ਜਿਹੜਾ ਮੇਰੇ ਵਾਲੀ ਉਹ ਤਾਂ ਖਰਾਬ ਹੋਇਆ ਪਿਆ ਆ।
ਤੁਸੀਂ ਆਪ ਲਿੱਤਾ ਸੀ?
ਨਹੀਂ ਜੀ, ਉਹ ਵੀ ਸਰਕਾਰ ਵੱਲੋਂ ਮਿਲਿਆ ਸੀਗਾ। ਹਾਂਜੀ, 8-9 ਸਾਲ ਹੋ ਗਏ ਸੀ ਉਹਨੂੰ ਮਿਲੇ ਨੂੰ। ਉਹ ਰਿਪੇਅਰ ਨਹੀਂ ਕਰਾ ਸਕੀ, ਪੈਸੇ ਹੈ ਨਹੀਂ ਸੀ ਮੇਰੇ। ਖਰਚਾ ਘਰ ਦਾ ਵਧੀਆ ਚੱਕਿਆ ਹੋਇਆ ਸੀਗਾ, ਮੈਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਸੀ ਪੈਂਦੀ। ਹੁਣ ਜਦੋਂ ਕੋਈ ਸਾਧਨ ਹੈ ਨਹੀਂ ਘਰ ਦਾ ਖਰਚਾ ਚਲਾਉਣ ਵਾਸਤੇ, ਫਿਰ ਮੈਨੂੰ ਆਪ ਹੀ ਕਰਨਾ ਪੈ ਰਿਹਾ। ਪਹਿਲਾਂ ਮੈਂ ਫੈਕਟਰੀ ਵਿੱਚ ਲੱਗੀ ਸੀਗੀ, ਉੱਥੇ ਮੇਰੇ ਕੋਲੋਂ ਕੰਮ ਹੁੰਦਾ ਨਹੀਂ ਸੀ, ਬਿਮਾਰ ਹੋਣ ਦੀ ਕਰਕੇ ਤੋਂ ਅਗਲਾ ਰੱਖਦਾ ਨਹੀਂ ਸੀਗਾ ਫੈਕਟਰੀ 'ਚ ਮੈਨੂੰ। ਤੇ 5 ਰੁਪਏ 10 ਰੁਪਏ ਬਚਦੇ ਹੁੰਦੇ, ਉਹ ਮੈਂ ਆਪਣੇ ਘਰ ਦਾ ਖਰਚਾ ਚਲਾ ਲੈਂਦੀ ਹਾਂ।
ਜਿਵੇਂ ਕਿ ਕਰੋਨਾ ਮਹਾਮਾਰੀ ਆਈ ਸੀ, ਉਦੋਂ ਕਿੱਦਾਂ ਘਰ ਚੱਲਦਾ ਸੀ?
ਉਦੋਂ ਤਾਂ ਜੀ ਬਹੁਤ ਔਖਾ ਚੱਲਿਆ ਸੀਗਾ। 3000 ਰੁਪਇਆ ਬਣਿਆ ਸੀਗਾ। ਇੱਕ ਮਹੀਨਾ ਕੰਮ ਕਰਿਆ ਤੇ 3000 ਰੁਪਇਆ ਬਣਿਆ, ਉਹਦੇ ਵਿੱਚੋਂ ਮੈਂ 1500 ਦਾ ਸਮਾਨ ਪਾਇਆ ਸੀਗਾ।
ਵਗੈਰਾ ਹੋਈ?
ਗੁਜ਼ਾਰਾ ਕਦੇ ਤਾਂ ਜਿੱਦਣ ਤਾਂ ਵਿਕਰੀ ਵਧੀਆ ਹੋ ਜਾਂਦੀ ਹੈ, ਉੱਦਣ ਤਾਂ ਮੇਰਾ ਵਧੀਆ ਗੁਜ਼ਾਰਾ ਹੋ ਜਾਂਦਾ। ਕਈ ਵਾਰੀ ਇੱਦਾਂ ਹੁੰਦਾ ਵੀ 1 ਰੁਪਈਆ ਵੀ ਨਹੀਂ ਵੱਟਿਆ ਜਾਂਦਾ, ਜਿਵੇਂ ਆਉਂਦੇ ਉੱਦਾਂ ਹੀ ਵਾਪਸ ਜਾਣਾ ਪੈਂਦਾ ਹੈ। ਸਾਨੂੰ ਰੋਟੀ ਨਸੀਬ ਹੋ ਜਾਂਦੀ ਹੈ ਵਧੀਆ, ਨਹੀਂ ਤਾਂ ਫਿਰ ਅਚਾਰ ਦੇ ਨਾਲ ਜਾਂ ਨੂਣ ਲਾ ਕੇ ਰੋਟੀ ਉੱਦਾਂ ਖਾ ਲੈਂਦੇ ਚਾਹ ਦੇ ਨਾਲ। ਮੈਂ ਤਾਂ ਇਹੀ ਕਹੂੰਗੀ ਵੀ ਜੇ ਮੈਨੂੰ ਕੋਈ ਮੇਰੀ ਹੈਲਪ ਕਰ ਦੇਵੇ, ਬੈਟਰੀ ਵਾਲਾ ਸਾਈਕਲ ਮੈਨੂੰ ਦਵਾ ਦੇਵੇ, ਵੀ ਮੈਂ ਉਹਨਾਂ ਦਾ ਸਾਰੀ ਉਮਰ ਗੁਣ ਗਾਊਂਗੀ, ਸਾਰੀ ਉਮਰ ਉਹਨਾਂ ਦਾ ਮੈਂ ਦੇਣਾ ਨਹੀਂ ਦੇ ਸਕਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ, ਤੁਸੀਂ ਦੇਖ ਰਹੇ ਹੋ Punjabi Time News. ਇਸ ਟਾਈਮ ਅਸੀਂ ਰੋਡ ਤੇ ਖੜੇ ਹੋਏ ਸੀਗੇ ਤੇ ਇੱਕ ਗਲੀ ਦੇ ਵਿੱਚ ਨਾ ਇੱਕ ਮਹਿਲਾ ਬਹੁਤ ਪਰੇਸ਼ਾਨ ਸੀਗੀ। ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਹੈਂਡੀਕੈਪ ਵੀ ਹੈਗੇ ਆ ਉਹ ਤੇ ਉਹ ਸਮਾਨ ਵੇਚਦੇ ਪਏ ਸੀਗੇ ਤੇ ਇਹਨਾਂ ਨੂੰ ਪੁੱਛਦੇ ਹਾਂ ਕਿ ਇਹ ਬੜੇ ਸਾਹ ਸਾਹ ਹੋਏ ਪਏ ਸੀਗੇ ਤੇ ਇਹਨਾਂ ਨੂੰ ਪੁੱਛਦੇ ਹਾਂ ਕਿ ਕੀ ਕਹਿੰਦੇ, ਇਹ ਕਿੱਦਾਂ ਸਾਹ ਸਾਹ, ਕੀ ਹੋਇਆ ਜੀ?
ਜੀ ਮੈਂ ਸਾਈਕਲ ਨਹੀਂ ਮੇਰੇ ਕੋਲੋਂ ਚੱਲਦਾ, ਹੌਲੀ ਹੌਲੀ ਚਲਾਉਂਦੀ ਹਾਂ ਨਾ, ਬਿਮਾਰ ਹਾਂ, ਉਹਦੇ ਕਰਕੇ ਵੀ ਮੈਂ ਥੋੜ੍ਹਾ ਕੁ ਚਿਰ ਹੀ ਚਲਾ ਸਕਦੀ, ਅੱਧਾ ਕੁ ਘੰਟਾ।
ਕੀ ਵੇਚਦੇ ਪਏ ਸੀ?
ਮੈਂ ਜੀ ਧੂਫ, ਅਗਰਬੱਤੀ। ਹਾਂਜੀ, ਕੁਛ ਘਰ ਦਾ ਸਮਾਨ ਜਿਹੜਾ ਲੇਡੀਜ਼ ਦਾ ਸਮਾਨ।
ਕੀ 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 ਵੇਚਦੇ ਹੋ?
ਸਾਬਣ ਹੋ ਗਿਆ, ਭਾਂਡੇ ਮਾਂਜਣ ਵਾਲਾ ਸਾਬਣ ਹੋ ਗਿਆ ਤੇ ਹਾਰਪਿਕ ਫਰਨੈਲ ਹੋ ਗਈ ਪੋਚਾ ਲਾਉਣ ਵਾਸਤੇ, ਇਹ ਸਾਰਾ ਕੁਛ ਵੇਚਦੇ ਹਾਂ।
ਸਾਰਾ ਕੁਝ ਵੇਚਦੇ ਹੋ।
ਹਾਂਜੀ।
ਤੇ ਤੁਸੀਂ ਘਰ ਵਿੱਚ ਹੋਰ ਕੌਣ ਕੌਣ ਹੈ?
ਘਰ ਦੇ ਵਿੱਚ ਮੇਰੇ ਦੋ ਬੱਚੇ ਆ ਜੀ, ਇੱਕ ਮੈਂ ਆ ਬਸ।
ਅੱਛਾ, ਕੀ ਦੋ ਮੁੰਡੇ ਆ ਤੇ?
ਨਹੀਂ, ਇੱਕ ਬੇਟਾ ਆ ਤੇ ਇੱਕ ਬੇਟੀ ਆ।
ਇੱਕ ਬੇਟੀ ਆ।
ਹਾਂਜੀ।
ਤੇ ਉਹ ਵੱਡੇ ਹੋਣਗੇ?
ਨਹੀਂ ਜੀ, ਛੋਟੇ ਆ, ਪੜ੍ਹਦੇ ਆ ਸਕੂਲ ਦੇ ਵਿੱਚ।
ਕਿੰਨਵੀਂ ਕਿੰਨਵੀਂ 'ਚ ਪੜ੍ਹਦੇ?
ਸਰਕਾਰੀ ਸਕੂਲ 'ਚ ਪੜ੍ਹਦੇ ਆ ਜੀ।
ਅੱਛਾ, ਕਿੰਨਵੀਂ ਕਿੰਨਵੀਂ 'ਚ ਪੜ੍ਹਦੇ?
ਨੌਵੀਂ 'ਚ ਆ ਜੀ ਬੇਟੀ ਮੇਰੀ।
ਅੱਛਾ, ਤੇ ਬੇਟਾ?
ਬੇਟਾ ਮੇਰਾ 11ਵੀਂ 'ਚ ਆ ਜੀ।
11ਵੀਂ 'ਚ।
ਹਾਂਜੀ।
ਤੇ ਹਸਬੰਡ?
ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਉਹਨਾਂ ਦੀ ਡੈਥ ਹੋ ਗਈ?
ਹਾਂਜੀ।
ਕਿੰਨੀ ਦੇਰ ਬਾਅਦ ਡੈਥ ਹੋ ਗਈ?
ਉਹਨਾਂ ਨੂੰ 2 ਸਾਲ ਹੋ ਗਏ ਜੀ ਡੈਥ ਹੋਏ ਨੂੰ।
2 ਸਾਲ ਹੋ ਗਏ। ਕੀ ਹੋਇਆ ਸੀਗਾ?
ਉਹਨਾਂ ਨੂੰ ਕੈਂਸਰ ਪ੍ਰੋਬਲਮ ਹੋ ਗਈ ਸੀ। ਹਾਂਜੀ।
ਤੇ ਤੁਸੀਂ ਚੱਲ ਫਿਰ ਨਹੀਂ ਪਾਉਂਦੇ?
ਹਾਂਜੀ, ਨਹੀਂ, ਚੱਲ ਪੈਂਦੀ ਹਾਂ, ਪੌੜੀ ਨਾਲ ਤੁਰਦੀ ਹਾਂ ਮੈਂ ਹੌਲੀ ਹੌਲੀ।
ਅੱਛਾ, ਕੀ ਮਤਲਬ ਕੀ ਹੋਇਆ ਕੀ ਹੈ ਲੱਤ ਨੂੰ?
ਪੋਲੀਓ ਹੋਇਆ ਜੀ, ਲੱਤ ਮੇਰੀ ਖਰਾਬ ਆ ਇੱਕ।
ਅੱਛਾ।
ਹਾਂਜੀ।
ਤੇ ਉੱਦਾਂ ਜਿਵੇਂ ਹੈਂਡੀਕੈਪ ਵਾਸਤੇ ਕਾਫੀ ਸੁਵਿਧਾ ਵਗੈਰਾ ਵੀ ਹੁੰਦੀਆਂ, ਉਹ ਤੁਸੀਂ ਲਈਆਂ ਨਹੀਂ ਕਦੇ?
ਹਾਂਜੀ, ਉਹ ਹੈਂਡੀਕੈਪ ਦੀ ਪੈਨਸ਼ਨ ਲੱਗੀ ਹੈ ਬਸ ਮੈਨੂੰ।
ਪੈਨਸ਼ਨ ਲੱਗੀ ਹੈ।
ਹਾਂਜੀ।
ਤੇ ਜਿਵੇਂ ਉਹਨਾਂ ਨੂੰ ਕੰਮ ਖੋਲ੍ਹਣ ਵਾਸਤੇ ਈ ਰਿਕਸ਼ਾ ਵਗੈਰਾ ਮਿਲਦੇ ਆ ਤੇ ਤੁਹਾਨੂੰ ਨਹੀਂ ਮਿਲੇ?
ਨਹੀਂ ਜੀ, ਮੈਨੂੰ ਨਹੀਂ ਮਿਲਿਆ ਹੈਗਾ।
ਤੁਹਾਨੂੰ ਨਹੀਂ ਮਿਲੇ।
ਨਹੀਂ ਜੀ, ਮੈਨੂੰ ਨਹੀਂ ਮਿਲਿਆ ਹੈਗਾ।
ਤੇ ਇਹ ਨਹੀਂ, ਇਹ ਜਿਹੜਾ ਈ ਰਿਕਸ਼ਾ ਆ, ਇਹ ਤੁਸੀਂ ਤੁਹਾਡਾ ਆਪਣਾ ਹੈ?
ਨਹੀਂ ਜੀ, ਆਪਦਾ ਨਹੀਂ ਹੈਗਾ, ਕਿਸੇ ਹੋਰ ਦਾ ਆ। ਉਹਨਾਂ ਨੂੰ ਮੈਨੂੰ ਚਲਾਉਣ ਵਾਸਤੇ ਦਿੱਤਾ ਆ। ਜਿਹੜਾ ਮੇਰੇ ਵਾਲੀ ਉਹ ਤਾਂ ਖਰਾਬ ਹੋਇਆ ਪਿਆ ਆ।
ਇਹ ਤੁਸੀਂ ਆਪ ਲਿੱਤਾ ਸੀ ਉਹ?
ਨਹੀਂ ਜੀ, ਉਹ ਵੀ ਸਰਕਾਰ ਵੱਲੋਂ ਮਿਲਿਆ ਸੀਗਾ।
ਅੱਛਾ, ਉਹ ਸਰਕਾਰ ਵੱਲੋਂ।
ਹਾਂਜੀ, 8-9 ਸਾਲ ਹੋ ਗਏ ਸੀ ਉਹਨੂੰ ਮਿਲੇ ਨੂੰ। ਉਹ ਰਿਪੇਅਰ ਨਹੀਂ ਕਰਾ ਸਕੀ, ਪੈਸੇ ਹੈ ਨਹੀਂ ਸੀ ਮੇਰੇ ਕੋਲ, ਤਾਂ ਖਰਾਬ ਹੋ ਗਿਆ ਉਹ।
ਨਹੀਂ, ਹਸਬੈਂਡ ਜਿਹੜੇ ਸੀਗੇ ਤੁਹਾਡੇ ਤੇ ਉਹ ਮਤਲਬ ਕਿ ਕਿੰਨੀ ਦੇਰ ਬਾਅਦ ਮਤਲਬ ਕਿ ਗੁਜ਼ਰ ਗਏ ਸੀ?
20 ਕੁ ਸਾਲ ਬਾਅਦ ਪੂਰੇ ਹੋ ਗਏ।
20 ਕੁ ਸਾਲ ਬਾਅਦ।
ਹਾਂਜੀ।
ਤੇ ਇਹ ਉਸ ਤੋਂ ਬਾਅਦ ਤੁਸੀਂ ਇਹ ਕੰਮ ਕਰਨ ਲੱਗ ਗਏ ਕਿ ਉਹ ਵੀ ਕਰਦੇ ਹੁੰਦੇ ਸੀ?
ਉਹ ਦਿਹਾੜੀ ਜੋਤਾ ਕਰਦੇ ਹੁੰਦੇ ਸੀਗੇ, ਵੈਸੇ ਤਾਂ ਗਰੀਬ ਪਰਿਵਾਰ ਦੇ ਵਿੱਚੋਂ ਹੀ ਆ, ਅਤੇ ਉਹ ਦਿਹਾੜੀ ਜੋਤਾ ਕਰਦੇ, ਚਲੋ ਉਹਨਾਂ ਨੇ ਖਰਚਾ ਘਰ ਦਾ ਵਧੀਆ ਚੱਕਿਆ ਹੋਇਆ ਸੀਗਾ, ਮੈਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਸੀ ਪੈਂਦੀ। ਹੁਣ ਜਦੋਂ ਕੋਈ ਸਾਧਨ ਹੈ ਨਹੀਂ ਘਰ ਦਾ ਖਰਚਾ ਚਲਾਉਣ ਵਾਸਤੇ, ਫਿਰ ਮੈਨੂੰ ਆਪ ਹੀ ਕਰਨਾ ਪੈ ਰਿਹਾ। ਪਹਿਲਾਂ ਮੈਂ ਫੈਕਟਰੀ ਵਿੱਚ ਲੱਗੀ ਸੀਗੀ, ਉੱਥੇ ਮੇਰੇ ਕੋਲੋਂ ਕੰਮ ਹੁੰਦਾ ਨਹੀਂ ਸੀ, ਬਿਮਾਰ ਹੋਣ ਦੀ ਕਰਕੇ, ਤੋਂ ਅਗਲਾ ਰੱਖਦਾ ਨਹੀਂ ਸੀਗਾ ਫੈਕਟਰੀ 'ਚ ਮੈਨੂੰ। ਅਤੇ ਫਿਰ ਮੈਂ ਉਹ ਜਿਹੜਾ ਥੋੜ੍ਹਾ ਬਹੁਤਾ ਕੰਮ ਕਰਿਆ ਸੀ ਅਤੇ ਥੋੜ੍ਹੇ ਜਿਹੇ ਪੈਸੇ ਜੋੜ ਕੇ ਮੈਂ ਆਹ ਸਮਾਨ ਪਾ ਲਿਆ, ਅਤੇ ਇਹ ਸਮਾਨ ਦੀ ਜਿਹੜੀ ਲਾਗਤ ਹੁੰਦੀ ਆ, ਉਹ ਮੈਂ ਸਮਾਨ ਹੋਰ ਲੈ ਆਉਂਦੀ ਹਾਂ, ਜਿਹੜੇ ਉੱਤੇ 5 ਰੁਪਏ 10 ਰੁਪਏ ਬਚਦੇ ਹੁੰਦੇ ਆ, ਉਹ ਮੈਂ ਆਪਣੇ ਘਰ ਦਾ ਖਰਚਾ ਚਲਾ ਲੈਂਦੀ ਹਾਂ।
ਜਿਵੇਂ ਕਿ ਕਰੋਨਾ ਮਹਾਂਮਾਰੀ ਆਈ ਸੀ, ਉਦੋਂ ਕਿੱਦਾਂ ਘਰ ਚੱਲਦਾ ਸੀ?
ਉਦੋਂ ਤਾਂ ਜੀ ਬਹੁਤ ਔਖਾ ਚੱਲਿਆ ਸੀਗਾ।
ਬਹੁਤ ਔਖਾ ਚੱਲਦਾ।
ਹਾਂਜੀ, ਬਹੁਤ ਔਖਾ ਚੱਲਿਆ ਸੀ।
ਤੇ ਮਤਲਬ ਕਿ ਉਸ ਟਾਈਮ ਜਿਵੇਂ ਕਈਆਂ ਦਾ ਰੋਟੀਆਂ ਦੇ ਵੀ ਲਾਲੇ ਆਏ ਹੁੰਦੇ ਆ, ਤੇ ਤੁਹਾਡਾ ਰੋਟੀ ਪਾਣੀ ਕਿੱਦਾਂ ਚੱਲਦਾ?
ਜਿਵੇਂ ਰੋਡ ਦੇ ਉੱਤੇ ਦੇ ਕੇ ਜਾਂਦੇ ਹੁੰਦੇ ਸੀ ਗੱਡੀ ਦੇ ਵਿੱਚ, ਅਸੀਂ ਉੱਥੋਂ ਲੈਣ ਚਲੇ ਜਾਂਦੇ ਹੁੰਦੇ ਸੀਗੇ।
ਅੱਛਾ ਜੀ।
ਵੀ ਤਿੰਨੇ ਟਾਈਮ ਗੱਡੀ ਆਉਂਦੀ ਹੁੰਦੀ ਸੀ, ਕਦੇ ਕਿਤੋਂ ਕਦੇ ਕਿਤੋਂ, ਜਾਣੀ ਕਿ ਸਾਨੂੰ ਇੱਦਾਂ ਰੋਟੀ ਬਣੀ ਬਣਾਈ ਮਿਲ ਜਾਂਦੀ ਸੀਗੀ, ਉਹ ਅਸੀਂ ਲੈ ਆਉਂਦੇ ਹੁੰਦੇ ਸੀਗੇ ਖਾਣ ਵਾਸਤੇ।
ਤੇ ਇਹ ਕਿੱਦਾਂ ਮਤਲਬ ਕਿ ਤੁਸੀਂ ਸ਼ੁਰੂ ਕੀਤਾ ਕੰਮ ਇਹ?
ਇਹ ਮੈਂ ਫੈਕਟਰੀ ਦੇ ਵਿੱਚ ਕੰਮ ਕਰਿਆ ਸੀਗਾ ਮਹੀਨਾ ਕੁ, ਅਤੇ ਉੱਥੋਂ ਮੇਰਾ 3000 ਰੁਪਇਆ ਬਣਿਆ ਸੀਗਾ। ਇੱਕ ਮਹੀਨਾ ਕੰਮ ਕਰਿਆ ਅਤੇ 3000 ਰੁਪਇਆ ਬਣਿਆ, ਉਹਦੇ ਵਿੱਚੋਂ ਮੈਂ 1500 ਦਾ ਸਮਾਨ ਪਾਇਆ ਸੀਗਾ।
ਅੱਛਾ, ਤੇ ਅੱਜ ਕਿੰਨੇ ਦਾ ਪਾ ਲਿਆ ਇਸ ਟਾਈਮ?
ਅੱਜ ਤਾਂ ਮੇਰਾ ਵੱਧ ਕੇ ਹੋ ਗਿਆ, 5000 ਦਾ ਹੋ ਗਿਆ ਜੀ।
5000 ਦਾ।
ਹਾਂਜੀ।
ਮਤਲਬ ਕਿ ਇਹਦੇ ਨਾਲ ਗੁਜ਼ਾਰਾ ਵਗੈਰਾ ਹੋ ਹੀ ਜਾਂਦਾ?
ਗੁਜ਼ਾਰਾ ਕਦੇ ਤਾਂ ਜਿੱਦਣ ਤਾਂ ਵਿਕਰੀ ਵਧੀਆ ਹੋ ਜਾਂਦੀ ਹੈ, ਉੱਦਣ ਤਾਂ ਮੇਰਾ ਵਧੀਆ ਗੁਜ਼ਾਰਾ ਹੋ ਜਾਂਦਾ। ਕਈ ਵਾਰੀ ਇੱਦਾਂ ਹੁੰਦਾ ਵੀ 1 ਰੁਪਈਆ ਵੀ ਨਹੀਂ ਵੱਟਿਆ ਜਾਂਦਾ, ਜਿਵੇਂ ਆਉਂਦੇ ਆ ਉੱਦਾਂ ਹੀ ਵਾਪਸ ਜਾਣਾ ਪੈਂਦਾ ਆ।
ਤੇ ਘਰੇ ਫਿਰ ਰੋਟੀ ਪਾਣੀ, ਫਿਰ ਬੱਚੇ ਉਡੀਕਦੇ ਹੋਣੇ ਆ ਕਿ ਰੋਟੀ ਪਾਣੀ?
ਹਾਂਜੀ, ਬੱਚੇ ਤਾਂ ਫਿਰ ਉਡੀਕਦੇ ਹੁੰਦੇ ਆ। ਜੇ ਤਾਂ ਹੁਣ ਵਧੀਆ ਦਿਹਾੜੀ ਪੈ ਜਾਂਦੀ ਫਿਰ ਤਾਂ ਉਹਨਾਂ ਨੂੰ ਰੋਟੀ ਨਸੀਬ ਹੋ ਜਾਂਦੀ ਹੈ ਵਧੀਆ, ਨਹੀਂ ਤਾਂ ਫਿਰ ਅਚਾਰ ਦੇ ਨਾਲ ਜਾਂ ਨੂਣ ਲਾ ਕੇ ਰੋਟੀ ਉੱਦਾਂ ਖਾ ਲੈਂਦੇ ਚਾਹ ਦੇ ਨਾਲ।
ਬਾਕੀ ਨਮਕ ਨਾਲ ਵੀ ਗੁਜ਼ਾਰਾ ਕਰਨਾ ਪੈ ਸਕਦਾ।
ਹਾਂਜੀ, ਨਮਕ ਦੇ ਨਾਲ ਵੀ ਗੁਜ਼ਾਰਾ ਕਰਦੇ।
ਤੇ ਹੁਣ ਮਤਲਬ ਕਿ ਜਿਹੜਾ ਤੁਸੀਂ ਸਮਾਨ ਵੇਚਦੇ ਪਏ ਹੋ, ਕਿ ਕਿੰਨੀ ਦੂਰ ਤੱਕ ਜਾ ਕੇ ਸਮਾਨ ਵੇਚਦੇ ਹੋ?
ਮੈਂ ਜੀ ਬਹੁਤ ਦੂਰ ਦੂਰ ਤੱਕਰ ਜਾਂਦੀ ਹਾਂ, ਈਸਰ ਨਗਰ ਹੋ ਗਿਆ ਪੂਰਾ ਸੀ ਬਲੋਕ ਤੱਕਰ, ਇੱਧਰ ਸਾਰੇ ਡਾਬਾ ਲਹਾਰਾ ਰੋਡ ਹੋ ਗਿਆ, ਇੱਧਰ ਗਿੱਲਾਂ ਵਾਲੀ ਨਹਿਰ ਹੋ ਗਿਆ, ਅੱਗੇ ਇੱਧਰ ਗਰਾਊਂਡ ਕੋਲੇ ਹੋ ਗਿਆ, ਜਾਣੀ ਕਿ ਬਹੁਤ ਦੂਰ ਦੂਰ ਤੱਕਰ ਗਈ ਹਾਂ ਮੈਂ।
ਇੰਨੀ ਦੂਰ ਤੱਕ ਤੁਸੀਂ ਕਿੱਦਾਂ ਚੱਲ ਜਾਂਦੇ? ਜਿੱਦਾਂ ਦੀ ਕਿ ਹੁਣ ਤੁਸੀਂ ਜਾ ਰਹੇ ਸੀਗੇ ਕਿ ਕਾਫੀ ਸਾਹ ਚੜ੍ਹਿਆ ਹੋਇਆ ਸੀ ਤੁਹਾਨੂੰ, ਤੇ ਇੱਦਾਂ ਇੰਨੀ ਦੂਰ ਕਿੱਦਾਂ ਚੱਲ ਜਾਂਦੇ ਹੋ ਤੁਸੀਂ?
ਹੌਲੀ ਹੌਲੀ ਚੱਲੀ ਜਾਂਦੀ ਹਾਂ ਮੈਂ ਜੀ, ਘੰਟਾ ਘੰਟਾ, ਡੇਢ ਡੇਢ ਘੰਟਾ ਲੱਗ। ਜਿਵੇਂ ਹੁਣ ਇੱਧਰ ਨੂੰ ਆਉਂਦੀ ਹਾਂ ਤਾਂ ਅੱਧਾ ਕੁ ਘੰਟਾ ਚਲਾ ਲਿਆ, ਫਿਰ ਆਰਾਮ ਕਰ ਲਿਆ, ਵੀ ਫਿਰ ਥੋੜ੍ਹਾ ਚਿਰ ਘੁੰਮ ਲਈ, ਫਿਰ ਆਰਾਮ ਕਰ ਲਿਆ, ਇੱਦਾਂ ਮਤਲਬ ਕਰਦੀ ਹਾਂ, ਤਾਂ ਹੀ ਸਾਰੀ ਦਿਹਾੜੀ ਲੱਗਦੀ ਹੈ।
ਅੱਜ ਕੱਲ੍ਹ ਤਾਂ ਬੈਟਰੀਆਂ ਵਾਲੇ ਬਹੁਤ ਮਤਲਬ ਕਿ ਮਿਲਦੇ ਆ ਈ ਰਿਕਸ਼ਾ ਵਗੈਰਾ, ਉਹ ਤੁਹਾਨੂੰ ਨਹੀਂ ਮਿਲੇ?
ਨਹੀਂ ਜੀ, ਮੈਨੂੰ ਨਹੀਂ ਮਿਲਿਆ ਹੈਗਾ।
ਅਤੇ ਜੇ ਤੁਹਾਨੂੰ ਸਰਕਾਰ ਦੇਵੇ, ਕੋਈ NGO ਵਾਲਾ ਤੁਹਾਨੂੰ ਦੇਵੇ, ਤਾਂ ਉਹ ਲੈਣਾ ਚਾਹੋਗੇ?
ਹਾਂਜੀ, ਲੈਣਾ ਚਾਹੂੰਗੀ।
ਹਾਂਜੀ, ਕੀ ਕਹਿਣਾ ਚਾਹੋਗੇ ਆਪਣੇ ਜਿਹੜੇ?
ਮੈਂ ਤਾਂ ਇਹੀ ਕਹੂੰਗੀ ਵੀ ਜੇ ਮੈਨੂੰ ਕੋਈ ਮੇਰੀ ਹੈਲਪ ਕਰ ਦੇਵੇ, ਬੈਟਰੀ ਵਾਲਾ ਸਾਈਕਲ ਮੈਨੂੰ ਦਵਾ ਦੇਵੇ, ਵੀ ਮੈਂ ਉਹਨਾਂ ਦਾ ਸਾਰੀ ਉਮਰ ਗੁਣ ਗਾਊਂਗੀ, ਸਾਰੀ ਉਮਰ ਉਹਨਾਂ ਦਾ ਮੈਂ ਦੇਣਾ ਨਹੀਂ ਦੇ ਸਕਦੀ। ਮੇਰੀ ਇੰਨੀ ਕੁ ਹੈਲਪ ਚਾਹੀਦੀ ਹੈ ਬਸ ਵੀ ਮੈਨੂੰ ਆਹ ਮਿਲ ਜਾਵੇ ਬੈਟਰੀ ਵਾਲਾ ਸਾਈਕਲ।
ਅਤੇ ਇਹ ਵੀ ਕੋਈ ਹੈਲਪ ਕੀਤੀ ਕਿਸੇ ਨੇ, ਜਿਵੇਂ ਕਿ ਇਹ ਤੁਹਾਨੂੰ ਕਿਸੇ ਨੇ ਈ ਰਿਕਸ਼ਾ ਦਿੱਤਾ ਹੈ, ਨਵਾਂ ਹੀ ਲੱਗ ਰਿਹਾ ਕਿਸੇ ਦਾ?
ਨਵਾਂ ਹੀ ਸੀਗਾ ਉਹਦਾ, ਉਹਨੇ ਮਤਲਬ ਮਿਲਿਆ ਹੋਇਆ ਸੀ, ਉਹਨਾਂ ਨੇ ਮੈਨੂੰ ਉੱਦਾਂ ਦੇ ਤਾ ਚਲਾਉਣ ਵਾਸਤੇ। ਉਹ ਕਹਿੰਦੇ ਵੀ ਤੁਸੀਂ ਚਲਾਓ, ਵੀ ਇੱਕ ਤਾਂ ਇਹ ਚੱਲਦਾ ਵੀ ਭਾਰਾ, ਵੀ ਜਦੋਂ ਰੈਲਾ ਹੋ ਜਾਊਗਾ ਫਿਰ ਅਸੀਂ ਲੈ ਲਾਂਗੇ, ਵੀ ਓਨਾ ਚਿਰ ਤੁਸੀਂ ਚਲਾ ਲਓ, ਨਾਲੇ ਚੱਲ ਚੱਲ ਕੇ ਹਲਕਾ ਹੋ ਜਾਊ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਰਕਾਰ ਨੂੰ ਇਹੀ ਚਾਹੂੰਗੀ ਵੀ ਮੇਰੀ ਹੈਲਪ ਕੀਤੀ ਜਾਵੇ, ਮੈਨੂੰ ਵੀ ਬੈਟਰੀ ਵਾਲਾ ਸਾਈਕਲ ਦਿੱਤਾ ਜਾਵੇ, ਵੀ ਮੈਂ ਜਿਹੜਾ ਕੰਮ ਕਰਦੀ ਹਾਂ ਵੀ ਮੈਂ ਆਰਾਮ ਦੇ ਨਾਲ ਕੰਮ ਕਰ ਸਕਾਂ, ਵੀ ਮੈਨੂੰ ਜਾਣ ਵਾਸਤੇ ਮੈਨੂੰ ਦਿੱਕਤ ਨਾ ਹੋਵੇ।
ਅਤੇ ਤੁਹਾਨੂੰ ਜਿਵੇਂ ਕਿ ਤੁਸੀਂ ਹੁਣ ਇੰਨਾ ਸਮਾਨ ਵੇਚਦੇ ਪਏ ਹੋ, ਅਤੇ ਮਤਲਬ ਕਿ ਕੱਲ੍ਹ ਨੂੰ ਜੇ ਤੁਹਾਨੂੰ ਬੈਟਰੀ ਵਾਲਾ ਸਾਈਕਲ ਜਾਂ ਮਿਲ ਜਾਂਦਾ, ਤੁਹਾਨੂੰ ਈ ਰਿਕਸ਼ਾ ਮਿਲ ਜਾਂਦਾ ਜਾਂ ਕੁਛ ਮਿਲ ਜਾਂਦਾ, ਤਾਂ ਉਹਦੇ ਨਾਲ ਤੁਸੀਂ ਸਮਾਨ ਵੀ ਵਧਾਉਂਗੇ, ਤੁਹਾਡਾ ਗੁਜ਼ਾਰਾ ਵੀ ਵਧੀਆ ਹੋ ਸਕਦਾ।
ਹਾਂਜੀ, ਮੇਰਾ ਸਮਾਨ ਵੀ ਵੱਧ ਜਾਣਾ ਅਤੇ ਮੇਰਾ ਗੁਜ਼ਾਰਾ ਵੀ ਬਹੁਤ ਵਧੀਆ ਹੋਊਗਾ, ਵੀ ਮੈਂ ਦੂਰ ਦੂਰ ਜਾ ਵੀ ਸਕਦੀ ਹਾਂ। ਜਿਵੇਂ ਹੁਣ ਮੈਂ ਚਲਾ ਨਹੀਂ ਸਕਦੀ, ਫਿਰ ਮੈਂ ਜ਼ਿਆਦਾ ਦੂਰ ਤੱਕਰ ਗੇੜਾ ਲਾ ਸਕਦੀ ਹਾਂ ਅਤੇ ਮੇਰਾ ਕੰਮ ਵੀ ਵਧੀਆ ਚੱਲ ਸਕਦਾ ਵਾ।
ਇਹ ਭੈਣ ਜਿਹੜੇ ਹੈਗੇ ਆ ਕਿ ਇਹ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਹੁੰਦਾ, ਕਈ ਵਾਰੀ ਹੁੰਦਾ ਜਾਂਦਾ, ਕਈ ਵਾਰੀ ਲੂਣ ਨਾਲ ਵੀ ਖਾਣੀ ਪੈ ਸਕਦੀ ਰੋਟੀ। ਅਤੇ ਇਹਨਾਂ ਦੇ ਦੋ ਬੱਚੇ ਵੀ ਹੈਗੇ ਆ। ਤੁਸੀਂ ਜੇ ਇਹਨਾਂ ਦੀ ਮਦਦ ਕਰਨੀ ਚਾਹੁੰਦੇ ਆ ਤਾਂ ਨੀਚੇ ਕਮੈਂਟ ਦੇ ਵਿੱਚ ਲਿਖ ਕੇ, ਆਪਣਾ ਨਾਮ ਲਿਖ ਕੇ ਜਾਂ ਆਪਣਾ ਨੰਬਰ ਲਿਖ ਕੇ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਹੋ। ਅਤੇ ਤੁਸੀਂ ਦੇਖਦੇ ਰਹੋ Punjabi Time News.